ਬਿਖਮ ਸਥਾਨ ਮਨ ਮੋਹ ਮਦਰੰ।
ਕਹਿੰਦੇ ਜੀ ਬੜੇ ਔਖੇ ਔਖੇ ਥਾਂ ਹੁੰਦੇ ਨੇ ਜੰਗਲਾਂ ਵਿੱਚ। ਇਹਨੇ ਇੱਥੇ ਬਿਖਮ ਸਥਾਨ ਮਨ, ਇੱਥੇ ਸਭ ਤੋਂ ਔਖਾ ਥਾਂ ਹੈ ਮਨ। ਮਨ ਨੂੰ ਜਿੱਤਣਾ ਬੜਾ ਔਖਾ ਹੈ, ਇਸ ਘਾਟੀ ਤੇ ਚੜ੍ਹਨਾ ਬੜਾ ਔਖਾ ਹੈ। ਇੱਕ ਅਵਘਟ ਘਾਟੀ ਰਾਮ ਕੀ ਤੇ ਚੜ੍ਹ ਰਹੇ ਹੋ ਕਬੀਰ। ਮਨ ਨੂੰ ਜਿੱਤਣਾ ਬੜਾ ਔਖਾ ਹੈ। ਸੋ ਇਹ ਇੱਕ ਆਕੀ ਬਣਿਆ ਹੋਇਆ ਰਾਜਾ ਹੈ। ਸੋ ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋ ਤਰ ਤੇਵਰ ਖਾਈ। ਪਾਂਚ ਪੱਚੀਸ ਮੋਹ ਮਦ ਮਤਸਰ ਆਡੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨਾ ਪਹੁੰਚੇ ਕਹਾਂ ਕਰੋ ਰਘੁਰਾਇਆ। ਇਸ ਪ੍ਰਕਾਰ ਇਹ ਕਾਮ ਕ੍ਰੋਧ ਆਦਿਕ ਜਿਹੜੇ ਨੇ ਇਹ ਦਰਬਾਨ 'ਚ ਹੀ ਰੱਖੇ, ਇਹ ਦੁੱਖ ਤੇ ਸੁੱਖ ਦਰਬਾਨ 'ਚ ਹੀ ਰੱਖੇ ਹੋਏ ਨੇ। ਸੋ ਇਸੇ ਤਰ੍ਹਾਂ ਇਹ ਬੜਾ ਭਾਰੀ ਤਹ ਮਨ ਮਾਵਾਸੀ ਰਾਜਾ, ਇਹ ਜਿਹੜਾ ਮਨ ਹੈ ਇਹ ਵੱਡਾ ਭਾਰੀ ਆਕੀ ਹੋਇਆ ਬੈਠਾ ਹੈ ਰਾਜਾ ਜਿਹੜਾ ਹੈ ਇਹ ਦੇਹ ਰੂਪੀ ਕਿਲੇ ਦੇ ਵਿੱਚ, ਇਹਨੂੰ ਕਿਵੇਂ ਜਿੱਤੀਏ? ਸੋ ਇਹ ਬੜਾ ਭਾਰੀ ਔਖਾ ਕਰਨ ਵਾਲਾ ਹੈ, ਔਖਾ ਥਾਂ ਮਨ ਹੈ। ਇਸ ਨੂੰ ਕੋਈ ਭਾਗਾਂ ਵਾਲਾ ਹੀ ਜਿੱਤ ਸਕਦਾ ਹੈ। ਇਹ ਤਾਂ ਵੱਡੇ ਵੱਡੇ ਮਨ ਦੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ। ਕਵਨ ਕਵਨ ਨਹੀਂ ਪਤਰਿਆ ਤੁਮਰੀ ਪ੍ਰਤੀਤ। ਮਨਾ ਕਿਹੜਾ ਕਿਹੜਾ ਨਹੀਂ ਡਿੱਗਾ ਜਿਹਨੇ ਤੇਰੇ ਤੇ ਭਰੋਸਾ ਕੀਤਾ, ਸਭ ਡਿੱਗ ਪਏ। ਜਿਨ੍ਹਾਂ ਨੇ ਆਪਣੇ ਮਨ ਤੇ ਭਰੋਸਾ ਕੀਤਾ ਨਾ, ਮੈਂ ਬੜਾ ਸਿਆਣਾ, ਮੈਂ ਬੜਾ ਕੁਛ ਹੈ, ਬਸ ਉਹ ਡਿੱਗ ਪਏ ਸਾਰੇ ਮਨਮਤੀਏ ਲੋਕ। ਇਸ ਵਾਸਤੇ ਇਹ ਜਿਹੜਾ ਮਨ ਹੈ ਇਹ ਹੀ ਔਖਾ ਥਾਂ ਹੈ, ਇਸ ਦੇ ਵਿੱਚ ਬੜਾ ਭਾਰੀ ਕਠਿਨ ਜਗ੍ਹਾ ਹੈ, ਇਸ ਨੂੰ ਫਤਿਹ ਕਰਨਾ ਹੀ ਬੜਾ ਔਖਾ ਹੈ।